ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੂਰਪੁਰ ਕਿਰਪਾਲਕੇ ਤੋਂ ਬਾਈ ਜੀ ਆਪਾਂ ਪਾਣੀ ਦਾ ਨਵਾਂ ਕੰਮ ਸ਼ੁਰੂ ਕੀਤਾ। ਇਹ ਪਾਣੀ ਆਪਣੀ ਗੰਗ ਨਹਿਰ, ਲੈਪੋ ਵਾਲੀਆਂ ਨਹਿਰਾਂ, ਉਸ ਦੇ ਉੱਤੇ ਪਰੜੀ ਦੇ ਉੱਤੇ ਬਿਲਕੁਲ ਨਹਿਰ ਦੇ ਨਾਲ ਬੋਰ ਹੈ ਤੇ ਉੱਥੋਂ ਭਰ ਕੇ ਲਿਆਈਦਾ। ਜਿਨ੍ਹਾਂ ਵੀਰਾਂ ਨੇ ਪਾਣੀ ਲੈਣਾ ਹੋਵੇ ਪਿੰਡ ਨੂਰਪੁਰ ਕਿਰਪਾਲਕੇ ਦੇ ਆਸ-ਪਾਸ ਦੇ ਪਿੰਡਾਂ ਤੋਂ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ 8872220101। ਇਸ ਨੰਬਰ ਤੇ ਆਪਣੇ ਨਾਲ ਸੰਪਰਕ ਕਰਕੇ ਬਾਈ ਜੀ ਕਿਸੇ ਨੇ ਪਾਣੀ ਟੈਂਕੀ ਪਾਉਣੀ ਹੋਵੇ, ਬਹੁਤ ਜਾਇਜ਼ ਰੇਟ ਦੇ ਵਿੱਚ ਤੇ ਬਹੁਤ ਵਧੀਆ ਸ਼ੁੱਧ ਸਾਫ ਸੁਥਰਾ ਪਾਣੀ ਲਿਆਂਦਾ ਜਾਂਦਾ ਆਪਣੇ ਵੱਲੋਂ ਨਹਿਰ ਤੋਂ ਭਰ ਕੇ। ਤੇ ਜਿਨ੍ਹਾਂ ਵੀਰਾਂ ਨੂੰ ਪਾਣੀ ਦੀ ਜ਼ਰੂਰਤ ਹੋਵੇ, ਪਾਣੀ ਦੀ ਟੈਂਕੀ ਪਾਉਣੀ ਹੋਵੇ ਜਾਂ ਥੋੜ੍ਹਾ ਪਾਣੀ ਲੈਣਾ ਹੋਵੇ, ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਈ ਜੀ ਆਪਾਂ ਨਵਾਂ ਕੰਮ ਸ਼ੁਰੂ ਕੀਤਾ ਤੇ ਜ਼ਰੂਰ ਸੇਵਾ ਦਾ ਮੌਕਾ ਦੇਣਾ ਪਾਣੀ ਦਾ। ਇਹ ਪਾਣੀ ਨਹਿਰ ਤੋਂ ਭਰ ਕੇ ਲਿਆਂਦਾ ਜਾਂਦਾ ਤੇ ਪਿੰਡ ਨੂਰਪੁਰ ਕਿਰਪਾਲਕੇ ਤੇ ਨਾਲ ਆਸ-ਪਾਸ ਦੇ ਪਿੰਡਾਂ ਦੇ ਜਿਨ੍ਹਾਂ ਨੂੰ ਪਾਣੀ ਦੀ ਜ਼ਰੂਰਤ ਹੋਵੇ ਪੀਣ ਵਾਸਤੇ ਸਾਫ਼ ਸ਼ੁੱਧ ਪਾਣੀ, ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ, 8872220101। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।